ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ north Indian farming channel ਤੇ। ਅੱਜ ਦੀ ਵੀਡੀਓ ਕਣਕ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ ਤੇ ਇਸ ਵੀਡੀਓ ਵਿੱਚ ਜਿਹੜੇ ਕਿਸਾਨ ਭਰਾਵਾਂ ਦੀ ਕਣਕ ਪ੍ਰੋਪਰ ਗਰੋਥ ਨਹੀਂ ਕਰ ਰਹੀ, ਪਹਿਲਾ ਪਾਣੀ ਲਾਉਣ ਤੋਂ ਬਾਅਦ ਕਣਕ ਦਬ ਚੁੱਕੀ ਆ, ਤੀਲਾ ਤੀਲਾ ਜਿਹਾ ਖੜੀ ਆ, ਪੀਲਾਪਨ ਦਿਖਾ ਰਹੀ ਆ, ਜਾਂ ਕਣਕ ਵਿੱਚ ਡਬਲ ਪਾਣੀ ਲੱਗ ਗਿਆ ਸੀ ਜਿਸ ਕਾਰਨ ਕਣਕ ਦਬੀ ਖੜੀ ਆ, ਅੜੀ ਖੜੀ ਆ, ਪ੍ਰੋਪਰ ਤਰੀਕੇ ਨਾਲ ਗਰੋਥ ਨਹੀਂ ਕਰ ਰਹੀ। ਤੇ ਇਹਦੇ ਵਿੱਚ ਸਿਰਫ ਆਪਾਂ ਨੂੰ ਤੁਹਾਨੂੰ ਇੱਕ ਸਪਰੇਅ ਦੱਸਾਂਗੇ। ਸਪਰੇਅ ਦਾ ਖਰਚਾ ਹੋਊਗਾ 200 ਰੁਪਏ ਤੋਂ ਲੈ ਕੇ 225 ਰੁਪਏ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ, ਤੇ ਨਤੀਜੇ ਉਸਦੇ ਸ਼ਾਨਦਾਰ ਹੋਣਗੇ। ਵੀਡੀਓ ਨੂੰ ਪੂਰਾ ਦੇਖੋ, ਜਾਣਕਾਰੀ ਚੰਗੀ ਲੱਗੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਵੀ ਕਰਿਓ। ਹਾਂਜੀ ਕਿਸਾਨ ਭਰਾਵੋ, ਇਸ ਸਾਲ ਕਾਫੀ ਵੱਡੇ ਪੱਧਰ ਤੇ ਕਣਕ ਦੀ ਬਿਜਾਈ ਸੁਪਰ ਸੀਡਰ ਨਾਲ ਹੋਈ ਹੈ ਤੇ ਸੁਪਰ ਸੀਡਰ ਕੁਝ ਖੇਤਾਂ ਵਿੱਚ ਪਾਣੀ ਲਾਉਣ ਤੇ ਜਲਦੀ ਖੇਤ ਵਿੱਚ ਪਾਣੀ ਨਹੀਂ ਜੀਰਦਾ ਤੇ ਪਾਣੀ ਨਾ ਜੀਰਨ ਕਾਰਨ ਕਣਕ ਦੀਆਂ ਜੜ੍ਹਾਂ ਵਿੱਚ ਹਵਾ ਭਰ ਜਾਂਦੀ ਆ, ਪ੍ਰੋਪਰ ਤਰੀਕੇ ਨਾਲ ਕਰਾਊਨ ਰੂਟਸ ਡਿਵੈਲਪ ਨਹੀਂ ਹੁੰਦੀਆਂ, ਜਿਸ ਕਾਰਨ ਕਣਕ ਵਿੱਚ ਪੀਲਾਪਣ ਆ ਜਾਂਦਾ, ਕਣਕ ਦੀ ਗਰੋਥ ਰੁਕ ਜਾਂਦੀ ਹੈ ਤੇ ਕਣਕ ਤੀਲਾ ਤੀਲਾ ਜਿਹੀ ਖੜੀ ਰਹਿੰਦੀ ਆ, ਪ੍ਰੋਪਰ ਤਰੀਕੇ ਨਾਲ ਵਾਧਾ ਵਿਕਾਸ ਕਣਕ ਦਾ ਨਹੀਂ ਹੁੰਦਾ ਤੇ ਕਣਕ ਵਿੱਚ ਯੂਰੀਆ ਦੀ ਘਾਟ ਦਿਖਾਈ ਦਿੰਦੀ ਰਹਿੰਦੀ ਆ। ਯੂਰੀਆ ਪਾਉਣ ਦੇ ਬਾਵਜੂਦ ਵੀ ਕਣਕ ਦਾ ਪ੍ਰੋਪਰ ਰੰਗ ਨਹੀਂ ਬਣਦਾ। ਤੇ ਇਸ ਰੰਗ ਨੂੰ ਬਣਾਉਣ ਲਈ ਆਪਾਂ ਕਿਹੜੀਆਂ-ਕਿਹੜੀਆਂ ਸਪਰੇਆਂ ਕਰ ਸਕਦੇ ਹਾਂ, ਉਸ ਦੇ ਸੰਬੰਧ ਵਿੱਚ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਭਰਾਵੋ, ਇਹ ਸਾਰੇ ਛੋਟੇ ਤੱਤ ਆ ਤੇ ਇਹਨਾਂ ਦੀ ਡੋਜ਼ ਤੁਸੀਂ ਨੋਟ ਕਰ ਸਕਦੇ ਹੋ। ਨੰਬਰ 1 ਤੇ ਮੈਗਨੀਜ਼ ਲੈਣੀ ਹੈ ਜੀ 500 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 100 ਲੀਟਰ ਪਾਣੀ ਵਿੱਚ। ਨੰਬਰ 2 ਤੇ ਲੈਣਾ ਮੈਗਨੀਸ਼ੀਅਮ ਸਲਫੇਟ 1 ਕਿਲੋ ਪ੍ਰਤੀ ਏਕੜ 100 ਲੀਟਰ ਪਾਣੀ ਦੇ ਹਿਸਾਬ ਨਾਲ। ਨੰਬਰ 3 ਤੇ ਲੈਣੀ ਹੈ ਜ਼ਿੰਕ ਚਲੇਟਡ 120 ਗ੍ਰਾਮ 100 ਲੀਟਰ ਪਾਣੀ ਦੇ ਹਿਸਾਬ ਨਾਲ 12% ਵਾਲੀ। ਨੰਬਰ 3 ਤੇ ਜੇ ਸਮੱਸਿਆ ਜ਼ਿਆਦਾ ਖੇਤ ਵਿੱਚ ਆਈ ਵੀ ਹੈ, ਹੱਦ ਤੋਂ ਜ਼ਿਆਦਾ ਪੀਲਾਪਣ ਦਿਖਾਈ ਦੇ ਰਿਹਾ, ਤਾਂ ਤੁਸੀਂ ਉਸ ਦੇ ਨਾਲ ਫੈਰਸ ਸਲਫੇਟ ਨੂੰ ਵੀ ਐਡ ਕਰ ਸਕਦੇ ਹੋ। ਇਹ ਵੀ ਚਲੇਟਡ ਫਾਰਮੂਲੇਸ਼ਨ ਵਿੱਚ ਲੈਣਾ 100 ਗ੍ਰਾਮ 100 ਲੀਟਰ ਪਾਣੀ ਵਿੱਚ ਪ੍ਰਤੀ ਏਕੜ ਦੇ ਹਿਸਾਬ ਨਾਲ। ਤੇ ਇਸ ਤੋਂ ਬਾਅਦ ਤੁਸੀਂ ਲੈਣਾ ਜੀ 2 ਕਿਲੋ ਬਰੀਕ ਫਰੈਸ਼ ਯੂਰੀਆ, ਉਹ ਵੀ 100 ਲੀਟਰ ਪਾਣੀ ਵਿੱਚ ਪ੍ਰਤੀ ਏਕੜ ਦੇ ਹਿਸਾਬ ਨਾਲ। ਇਹਨਾਂ ਸਾਰਿਆਂ ਨੂੰ ਵੱਖੋ ਵੱਖਰੇ ਘੋਲ ਬਣਾ ਕੇ ਸਪਰੇਅ ਕਰ ਸਕਦੇ ਹਾਂ। ਫੈਰਸ ਸਲਫੇਟ ਦੀ ਉਹਨਾਂ ਖੇਤਾਂ ਵਿੱਚ ਹੀ ਜ਼ਿਆਦਾ ਜ਼ਰੂਰਤ ਹੈ ਜਿਨ੍ਹਾਂ ਖੇਤਾਂ ਵਿੱਚ ਹੱਦ ਤੋਂ ਜ਼ਿਆਦਾ ਪੀਲਾਪਨ ਦਿਖਾਈ ਦੇ ਰਿਹਾ, ਵੀ ਕਣਕ ਉੱਠ ਹੀ ਨਹੀਂ ਰਹੀ। ਇਹਨਾਂ ਨਾਲ ਜਲਦੀ ਰੰਗ ਰੂਪ ਬਣੂਗਾ। ਤੇ ਚਲੇਟਡ ਇਸ ਲਈ ਕਿਹਾ ਵੀ ਤਾਂ ਜੋ ਕਿ ਤੁਸੀਂ ਇਹਨਾਂ ਸਾਰੇ ਤੱਤਾਂ ਨੂੰ ਮਿਕਸ ਕਰੋਗੇ, ਤੁਹਾਡਾ ਘੋਲ ਪੱਟ ਨਾ ਸਕੇ, ਯਾਨੀ ਕਿ ਉਸ 'ਤੇ ਪ੍ਰੋਪਰ ਨਤੀਜੇ ਮਿਲ ਸਕਣ। ਤੇ ਇਸ ਸਪਰੇਅ ਨੂੰ ਤੁਸੀਂ ਕਣਕ ਦੀ ਫਸਲ ਵਿੱਚ 2 ਜਾਂ 3 ਵਾਰ ਇਸ ਨੂੰ ਰਿਪੀਟ ਕਰ ਸਕਦੇ ਆ। ਜੇ ਤੁਹਾਡੀ ਕਣਕ ਪਹਿਲੇ ਪਾਣੀ ਲਾਉਣ ਤੋਂ ਬਾਅਦ ਦਬਦੀ ਆ, ਉਦੋਂ ਕਰ ਸਕਦੇ ਆ ਇੱਕ ਸਪਰੇਅ। ਜੇ ਦੋਵਾਂ ਨਾਲ ਸਾਰਨਾ ਤਾਂ ਜਦੋਂ ਇੱਕ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਕਰ ਦਿੰਦੇ ਉਸ ਤੋਂ ਬਾਅਦ ਕਣਕ ਵਿੱਚ ਹਲਕਾ ਫੁਲਕਾ ਪੀਲਾਪਣ ਆ ਜਾਂਦਾ, ਜਾਂ ਆਪਣੇ ਖੇਤ ਦਾ ਸਾਰਾ ਯੂਰੀਆ ਪੂਰਾ ਹੋ ਚੁੱਕਿਆ ਹੁੰਦਾ ਤੇ ਕਣਕ ਵਿੱਚ ਪੀਲਾਪਣ ਦਿਖਾਈ ਦੇ ਰਿਹਾ ਹੁੰਦਾ, ਉਦੋਂ ਵੀ ਇਸ ਨੂੰ ਕਰ ਸਕਦੇ ਆ। ਨੁਕਸਾਨ ਕੋਈ ਨਹੀਂ, ਮਿਹਨਤ ਜ਼ਰੂਰ ਹੋ ਸਕਦੀ ਆ। ਕਿਸਾਨ ਭਰਾਵੋ, ਵੀਡੀਓ ਦੇ ਅਖੀਰ ਵਿੱਚ ਇਹੀ ਬੇਨਤੀ ਹੈ ਕਿ ਬਾਜ਼ਾਰ ਵਾਲੇ ਮਹਿੰਗੇ ਪ੍ਰੋਡਕਟਾਂ ਨੂੰ ਛੱਡ ਕੇ ਤੁਸੀਂ ਇਸ ਨੂੰ ਵਰਤੋਂਗੇ ਤਾਂ ਤੁਹਾਨੂੰ ਚੰਗੇ ਨਤੀਜੇ ਮਿਲਣਗੇ। ਤੇ ਜਿਹੜੇ ਕਿਸਾਨ ਭਰਾ ਇਸ ਨੂੰ ਪਹਿਲਾਂ ਵਰਤ ਰਹੇ ਆ ਜਾਂ ਵਰਤ ਚੁੱਕੇ ਆ, ਉਹਨਾਂ ਨੂੰ ਕੀ ਰਿਜ਼ਲਟ ਮਿਲੇ, ਕਮੈਂਟ ਬਾਕਸ ਵਿੱਚ ਆਪਦਾ ਤਜਰਬਾ ਜ਼ਰੂਰ ਸਾਂਝਾ ਕਰਿਓ।
ਤੇ ਆਪਣੀ ਕਣਕ ਵਿੱਚ ਇਸ ਦੇ ਬਹੁਤ ਸ਼ਾਨਦਾਰ ਨਤੀਜੇ ਮਿਲੇ ਆ। ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਣਕ ਦਾ ਰੰਗ ਰੂਪ ਕਿਸ ਤਰ੍ਹਾਂ ਦਿਖਾਈ ਦੇ ਰਿਹਾ। ਤੇ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।